ਬੀਤੇ ਕੱਲ ਚੰਡੀਗੜ੍ਹ ਦੇ ਸੈਕਟਰ 26 ਦੇ ਵਿੱਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਹੋਏ ਨੌਜਵਾਨ ਦੀ ਪਛਾਣ ਇੰਦਰਪ੍ਰੀਤ ਸਿੰਘ ਪੈਰੀ ਵਜੋਂ ਹੋਈ ਹੈ। ਕਥਿਤ ਤੌਰ ਤੇ Lawrence Bishnoi ਦਾ ਕਰੀਬੀ ਮੰਨਿਆ ਜਾ ਰਿਹਾ ਹੈ। ਸੋ ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਇਸ ਮਾਮਲੇ ਦੀ ਲਗਾਤਾਰ ਪੜਤਾਲ ਕਰ ਰਹੀ ਹੈ। ਖੈਰ, ਹੁਣ ਇਸ ਮਾਮਲੇ ਦੇ ਵਿੱਚ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ, ਜਿਸ ਵਿੱਚ ਕਥਿਤ ਤੌਰ ਤੇ ਹਮਲਾਵਰਾਂ ਨੂੰ ਭੱਜਦੇ ਹੋਏ ਦੇਖਿਆ ਗਿਆ। ਪੂਰੀ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਵਰੁਣ ਭੱਟ ਸਾਡੇ ਨਾਲ ਜੁੜ ਚੁੱਕੇ ਨੇ ਕਿ ਆਖਰ ਪੂਰਾ ਮਾਮਲਾ ਕੀ ਹੈ, ਆਖਰ ਇਸ ਕਤਲ ਪਿੱਛੇ ਦੀ ਮਨਸ਼ਾ ਕੀ ਸੀ ਅਤੇ ਕਤਲ ਕਰਨ ਪਿੱਛੇ ਕਿਸ ਦਾ ਹੱਥ ਹੈ। ਸੋ ਵਰੁਣ, ਇਸ ਵੇਲੇ ਵੱਡੀ ਖਬਰ ਇਹ ਹੈ ਕਿ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਬੀਤੇ ਕੱਲ ਪੈਰੀ ਦਾ ਕਤਲ ਹੋਇਆ ਹੈ। ਆਖਰ ਪੂਰਾ ਮਾਮਲਾ ਕੀ ਹੈ, ਇਸ ਪਿੱਛੇ ਵਜ੍ਹਾ ਕੀ ਸਾਹਮਣੇ ਆਈ ਹੈ ਹੁਣ ਤੱਕ, ਜਾਂ ਇਹ ਸੀਸੀਟੀਵੀ ਤਸਵੀਰਾਂ ਕੀ ਬਿਆਨ ਕਰ ਰਹੀਆਂ ਨੇ?
ਦੇਖੋ ਪਰਮਿੰਦਰ, ਜਿਹੜਾ ਸੋਮਵਾਰ ਦੇਰ ਸ਼ਾਮ ਸੈਕਟਰ 26 ਸਥਿਤ ਟਿੰਬਰ ਮਾਰਕੀਟ ਹੈਗੀ ਆ, ਉੱਥੇ ਇੰਦਰਪ੍ਰੀਤ ਪੈਰੀ ਦਾ ਕੁਝ ਬਦਮਾਸ਼ਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਇਸ ਕਤਲ ਤੋਂ ਬਾਅਦ Lawrence Bishnoi ਤੇ ਗੋਲਡੀ ਬਰਾੜ, ਜੋ ਕਿ ਇਕੱਠੇ ਚੰਡੀਗੜ੍ਹ ਦੇ ਵਿੱਚ ਰਹਿੰਦੇ ਰਹੇ ਨੇ, ਪੜ੍ਹਦੇ ਰਹੇ ਨੇ, ਤੇ ਪੈਰੀ ਵੀ ਉਹਨਾਂ ਦੇ ਵਿੱਚ ਇੱਕ ਉਹਨਾਂ ਦਾ ਸਾਥੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਨਾਲ ਸੀ, ਕਿਉਂਕਿ ਸੋਪੂ ਦੇ ਪੋਸਟਰਾਂ ਦੇ ਵਿੱਚ ਉਹ ਯੂਨੀਵਰਸਿਟੀ ਦੀਆਂ ਇਲੈਕਸ਼ਨਾਂ ਦੇ ਵਿੱਚ ਕਾਫੀ ਐਕਟਿਵ ਰਹਿੰਦਾ ਸੀ। ਤੇ ਹੁਣ ਉਸਦੇ ਕਤਲ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਨੂੰ ਗੈਂਗਵਾਰ ਦੀ ਆਸ਼ੰਕਾ ਜਿਹੜੀ ਉਹ ਲੱਗ ਰਹੀ ਹੈਗੀ ਹੈ ਕਿ ਵੱਡੀ ਗੈਂਗਵਾਰ ਹੁਣ ਹੋ ਸਕਦੀ ਹੈ, ਕਿਉਂਕਿ ਗੋਲਡੀ ਬਰਾੜ ਦਾ ਵੀ ਇੱਕ ਆਡੀਓ ਵਾਇਰਲ ਹੋ ਰਿਹਾ ਹੈਗਾ। ਹਾਲਾਂਕਿ ਉਸਦੀ ਦਾ ਅਨਮਿਊਟ ਅਦਾਰਾ ਪੁਸ਼ਟੀ ਨਹੀਂ ਕਰਦਾ, ਪਰ ਉਸ ਦੇ ਵਿੱਚ ਜੋ ਗੱਲਾਂ ਕਹੀਆਂ ਜਾ ਰਹੀਆਂ ਨੇ ਉਸ ਦੇ ਵਿੱਚ ਸਾਫ਼ ਤੌਰ ਤੇ ਗੋਲਡੀ ਬਰਾੜ Lawrence Bishnoi ਨੂੰ ਹੀ ਟਾਰਗੇਟ ਕਰ ਰਿਹਾ ਹੈਗਾ। ਸਾਫ਼ ਤੌਰ ਤੇ ਕਹਿ ਰਿਹਾ ਕਿ Lawrence Bishnoi ਵੱਲੋਂ ਹੀ ਪੈਰੀ ਦਾ ਕਤਲ ਕਰਵਾਇਆ ਗਿਆ ਹੈਗਾ। ਤੇ ਪੈਰੀ ਦਾ 1 ਮਹੀਨਾ ਪਹਿਲਾਂ ਵਿਆਹ ਹੋਇਆ ਸੀਗਾ ਤੇ Lawrence Bishnoi ਵੱਲੋਂ ਪੈਰੀ ਨੂੰ ਫੋਨ ਕਰਕੇ ਉਸ ਨੂੰ ਪਹਿਲਾਂ ਵਧਾਈ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਕਿਹਾ ਜਾਂਦਾ ਕਿ ਉਸ ਨੂੰ ਕੋਈ ਉਸ ਦਾ ਪਰਿਵਾਰਕ ਕੰਮ ਹੈ ਤੇ ਉਸ ਨੂੰ ਕੋਈ ਲੜਕਾ ਮਿਲੇਗਾ ਤੇ ਫੋਨ ਤੇ ਉਹ ਗੱਲ ਨਹੀਂ ਕਰ ਸਕਦਾ। ਇਹ ਸ਼ਬਦ ਜੋ ਨੇ ਉਹ ਗੋਲਡੀ ਬਰਾੜ ਦੇ ਨੇ, ਜੋ ਇੱਕ ਆਡੀਓ ਵਾਇਰਲ ਹੋ ਰਿਹਾ ਹੈਗਾ ਜਿਸ ਦੇ ਵਿੱਚ ਗੋਲਡੀ ਬਰਾੜ ਸਾਫ਼ ਤੌਰ ਤੇ Lawrence Bishnoi ਨੂੰ ਹੀ ਟਾਰਗੇਟ ਕਰ ਰਿਹਾ ਹੈਗਾ। ਹਾਲਾਂਕਿ ਇਹ ਵੀ ਪੁਲਿਸ ਜਾਂਚ ਕਰ ਰਹੀ ਹੈਗੀ ਹੈ ਕਿ ਜੋ ਬੰਬੀਹਾ ਗਰੁੱਪ ਹੈ, ਕਿਸੇ ਬੰਬੀਹਾ ਗਰੁੱਪ ਵੱਲੋਂ ਕੋਈ ਇਸ ਵਾਰਦਾਤ ਨੂੰ ਅੰਜਾਮ ਤਾਂ ਨਹੀਂ ਦਿੱਤਾ ਗਿਆ, ਲੇਕਿਨ ਗੋਲਡੀ ਬਰਾੜ ਹੁਣ Lawrence Bishnoi ਨੂੰ ਹੀ ਟਾਰਗੇਟ ਕਰ ਰਿਹਾ। ਜੋ ਇਕੱਠੇ ਸੀਗੇ ਹੁਣ ਉਹ ਆਪਸ ਦੇ ਵਿੱਚ ਉਲਝਣ ਲੱਗ ਗਏ ਨੇ। ਇਹ ਜੋ ਗੈਂਗਸਟਰ ਹੈਗੇ ਨੇ, ਜਿਨ੍ਹਾਂ ਦਾ ਅਸਲ ਦੇ ਵਿੱਚ ਜ਼ਿਕਰ ਹੁੰਦਾ ਹੈਗਾ ਜਾਂ ਜਿਨ੍ਹਾਂ ਦੀਆਂ ਤਸਵੀਰਾਂ ਵੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਜਿੱਦਾਂ ਹੀ ਇੰਦਰਪ੍ਰੀਤ ਪੈਰੀ ਦਾ ਕਤਲ ਹੁੰਦਾ ਹੈਗਾ ਕੱਲ, ਤਾਂ ਉਸ ਤੋਂ ਬਾਅਦ ਇੱਕ ਫੋਟੋ ਵਾਇਰਲ ਹੁੰਦੀ ਹੈਗੀ ਆ। ਉਹ ਫੋਟੋ ਜਿਸ ਦੇ ਵਿੱਚ ਗੁਰਲਾਲ ਬਰਾੜ, ਜੋ ਗੋਲਡੀ ਬਰਾੜ ਦਾ ਬ੍ਰਦਰ ਹੈਗਾ ਸੀ, ਉਸ ਦਾ ਵੀ ਕਤਲ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਕਾਫੀ ਲੰਬਾ ਸਿਲਸਿਲਾ ਜਿਹੜਾ ਇਹ ਚੱਲਦਾ ਰਿਹਾ ਕਤਲ ਦਾ। ਤਾਂ ਹੁਣ ਆਪਸ ਦੇ ਵਿੱਚ Lawrence ਤੇ ਗੋਲਡੀ ਬਰਾੜ ਵੀ ਆਮੋ ਸਾਹਮਣੇ ਹੋ ਗਏ ਨੇ, ਇੱਕ ਦੂਜੇ ਨੂੰ ਜਿਹੜਾ ਹੈਗਾ ਦੇਖ ਲੈਣ ਦੀ ਗੱਲ ਕਰ ਰਹੇ ਹੈਗੇ ਨੇ, ਸਾਫ਼ ਤੌਰ ਤੇ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਨੇ। ਗੋਲਡੀ ਬਰਾੜ ਨੇ ਤਾਂ ਇੱਥੋਂ ਤੱਕ ਜੋ ਕਥਿਤ ਆਡੀਓ ਵਾਇਰਲ ਹੋ ਰਿਹਾ ਉਸ ਦੇ ਵਿੱਚ ਐਲੀਗੇਸ਼ਨ ਜਾਂ ਸਾਫ਼ ਤੌਰ ਤੇ ਕਿਹਾ ਹੈਗਾ ਕਿ ਜਦੋਂ Lawrence ਨੂੰ ਕੋਈ ਨਹੀਂ ਸੀ ਕਿਤੇ ਰੱਖਦਾ ਤਾਂ ਉਸ ਵੇਲੇ ਪੈਰੀ ਦੇ ਹੀ ਘਰੇ ਇਹ ਰਹਿੰਦਾ ਸੀ ਤੇ ਪੈਰੀ ਦੀ ਮਾਤਾ ਵੱਲੋਂ ਹੀ ਇਸ ਨੂੰ ਇਸ ਦੀ ਪੇਸ਼ੀਆਂ ਦੇ ਦੌਰਾਨ ਕਈ ਵਾਰੀ ਰੋਟੀ ਵੀ ਖਵਾਈ ਗਈ। ਤਾਂ ਯਾਨੀ ਕਿ ਕੁਝ ਅੰਦਰਲੀਆਂ ਜਿਹੜੀਆਂ ਇਹਨਾਂ ਦੀਆਂ ਨਿੱਜੀਆਂ ਗੱਲਾਂ ਸੀਗੀਆਂ, ਹੁਣ ਉਹ ਬਾਹਰ ਆ ਰਹੀਆਂ ਨੇ। ਹਾਲਾਂਕਿ ਉਹ ਆਡੀਓ ਗੋਲਡੀ ਬਰਾੜ ਦੀ ਹੈ ਜਾਂ ਨਹੀਂ, ਉਸ ਦੀ ਅਦਾਰਾ ਦਾ ਅਨਮਿਊਟ ਕੋਈ ਪੁਸ਼ਟੀ ਨਹੀਂ ਕਰਦਾ। ਹਾਲਾਂਕਿ ਜੋ ਇਹ ਗੈਂਗਵਾਰ ਹੈਗੀ ਹੈ ਉਸ ਨੂੰ ਲੈ ਕੇ ਵੀ ਪੁਲਿਸ ਜਾਂਚ ਕਰ ਰਹੀ ਹੈਗੀ ਹੈ ਤੇ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਕਿ ਜਿਸ ਤਰੀਕੇ ਦੇ ਨਾਲ ਇੰਦਰਪ੍ਰੀਤ ਪੈਰੀ ਨੂੰ ਰੋਕ ਕੇ ਜਿਹੜਾ ਹੈਗਾ ਕਰੇਟਾ ਸਵਾਰ ਕੁਝ ਬਦਮਾਸ਼ਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ, 4 ਤੋਂ 5 ਰਾਉਂਡ ਜਿਹੜੇ ਉਹ ਫਾਇਰਿੰਗ ਹੋਈ ਸੀ, ਤਾਂ ਛਾਤੀ ਦੇ ਵਿੱਚ ਗੋਲੀ ਲੱਗਣ ਕਰਕੇ ਪੈਰੀ ਦੀ ਮੌਤ ਹੋਈ ਹੈਗੀ ਹੈ। ਤਾਂ ਹੁਣ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਉਹ ਖਦਸ਼ਾ ਜਿਹੜਾ ਉਹ ਜਤਾਇਆ ਜਾ ਰਿਹਾ ਹੈਗਾ। ਤਾਂ ਲਗਾਤਾਰ ਇਸ ਨੂੰ ਨਜ਼ਦੀਕ ਤੋਂ ਵੀ ਦੇਖ ਰਹੇ ਹੈਗੇ ਨੇ, ਪੁਲਿਸ ਵਾਲੇ ਵੀ ਦੇਖ ਰਹੇ ਨੇ। ਤਾਂ ਤਮਾਮ ਕਈ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਕਿ ਪੈਰੀ ਨੂੰ ਹੀ ਇਹਨਾਂ ਦੋਵੇਂ ਗਰੁੱਪਾਂ ਵੱਲੋਂ ਜਿਹੜਾ ਹੈਗਾ ਇਹ, ਹਾਲਾਂਕਿ ਇਹ ਆਪਸ ਦੇ ਵਿੱਚ ਜੋ ਗੱਲਬਾਤ ਇਹਨਾਂ ਦੀ ਹੈਗੀ ਹੈ ਜਾਂ ਆਡੀਓ ਦੇ ਵਿੱਚ ਜੋ ਜ਼ਿਕਰ ਹੋ ਰਿਹਾ ਹੈ ਕਿ ਕਲੱਬ ਵਾਲਿਆਂ ਤੋਂ ਜਾਂ ਪੈਸਾ ਇਕੱਠਾ ਕਰਨ ਦਾ ਕੰਮ ਪੈਰੀ ਕਰਦਾ ਸੀਗਾ, ਹਾਲਾਂਕਿ ਇਹ ਸੱਚ ਹੈ ਜਾਂ ਨਹੀਂ ਇਸ ਬਾਰੇ ਤਾਂ ਪੁਲਿਸ ਹੀ ਪੂਰੀ ਪੁਸ਼ਟੀ ਕਰ ਸਕਦੀ ਹੈਗੀ ਹੈ। ਲੇਕਿਨ ਪੈਰੀ ਦੇ ਉੱਪਰ ਜਿਹੜਾ ਅਟੈਕ ਹੋਇਆ ਹੈਗਾ, ਕਿਤੇ ਨਾ ਕਿਤੇ ਗੋਲਡੀ ਬਰਾੜ ਹੁਣ Lawrence ਨੂੰ ਟਾਰਗੇਟ ਕਰਦੇ ਨਜ਼ਰ ਆ ਰਹੇ ਨੇ ਤੇ ਸਾਫ਼ ਤੌਰ ਤੇ Lawrence ਨੂੰ ਵੀ ਉਹ ਧਮਕੀ ਦਿੰਦੇ ਨਜ਼ਰ ਆ ਰਹੇ ਨੇ ਕਿ Lawrence Bishnoi ਨੇ ਇਹ ਯਾਰਮਾਰ ਕੀਤੀ ਹੈਗੀ ਹੈ ਤਾਂ ਇਸ ਦਾ ਨਤੀਜਾ ਵੀ ਉਹਨਾਂ ਨੂੰ ਭੁਗਤਣਾ ਪਏਗਾ। ਜੀ ਪ੍ਰਵਿੰਦਰ।
ਠੀਕ ਹੈ, ਕੀ ਕੀ ਆਉਣ ਵਾਲੇ ਦਿਨਾਂ ਵਿੱਚ ਕੋਈ ਹੋਰ ਗੈਂਗਵਾਰ ਦਾ ਖਦਸ਼ਾ ਹੈ? ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਹਿ ਰਹੀ ਹੈ?
ਬਿਲਕੁਲ ਪ੍ਰਵਿੰਦਰ, ਜਿਸ ਤਰੀਕੇ ਦੇ ਨਾਲ ਪੈਰੀ ਦਾ ਕਤਲ ਹੋਇਆ ਤਾਂ ਪੈਰੀ ਦੇ ਕਤਲ ਤੋਂ ਬਾਅਦ ਇਸ ਚੀਜ਼ ਨੂੰ ਲੈ ਕੇ ਚੰਡੀਗੜ੍ਹ ਪੁਲਿਸ, ਤਮਾਮ CIA staff ਹੋਵੇ, ਚਾਹੇ ਉਹ ਪੰਜਾਬ ਪੁਲਿਸ ਦੀ ਜਿਹੜੀ ਇੱਕ ਇੰਟੈਲੀਜੈਂਸ ਯੂਨਿਟ ਹੈਗੀ ਹੈ, ਐਂਟੀ ਗੈਂਗਸਟਰ ਟਾਸਕ ਫੋਰਸ ਹੈਗੀ ਹੈ, ਉਹ ਵੀ ਐਕਟਿਵ ਹੋ ਗਈ ਹੈਗੀ ਹੈ, ਕਿਉਂਕਿ ਜੋ ਇਹ ਪੈਰੀ ਸੀ ਜਾਂ Lawrence Bishnoi ਦੀ ਗੱਲ ਕਰ ਲਈਏ, ਗੋਲਡੀ ਬਰਾੜ ਦੀ ਗੱਲ ਕਰ ਲਈਏ, ਇਹ ਚੰਡੀਗੜ੍ਹ ਦੇ ਵਿੱਚ ਇਕੱਠੇ ਇਹਨਾਂ ਦਾ ਜੇਕਰ ਕਾਲਜ ਦੀ ਗੱਲ ਕਰ ਲਈਏ ਤਾਂ ਇਕੱਠੇ ਇੱਥੋਂ ਦੀ ਇਹ ਇਹਨਾਂ ਦਾ ਪੜ੍ਹਾਈ ਦੇ ਸਫ਼ਰ ਦੇ ਦੌਰਾਨ ਇਹ ਜਿਸ ਤਰੀਕੇ ਦੇ ਨਾਲ ਕ੍ਰਾਈਮ ਦੀ ਦੁਨੀਆ ਵੱਲ ਇਹ ਜਾਂਦੇ ਹੈਗੇ ਨੇ। ਹਾਲਾਂਕਿ ਪੈਰੀ ਦੇ ਉੱਪਰ ਵੀ ਕਈ ਮਾਮਲੇ ਦਰਜ ਸੀਗੇ। ਤਾਂ ਕਿਤੇ ਨਾ ਕਿਤੇ ਹੁਣ ਖਦਸ਼ਾ ਜਤਾਇਆ ਜਾ ਰਿਹਾ ਹੈਗਾ। ਇਸ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ Lawrence Bishnoi ਦੇ ਗਰੁੱਪ ਵੱਲੋਂ ਪੋਸਟ ਪਾਇਆ ਗਿਆ, ਹਾਲਾਂਕਿ ਉਸ ਦੀ ਦਾ ਅਦਾਰਾ ਦਾ ਅਨਮਿਊਟ ਪੁਸ਼ਟੀ ਨਹੀਂ ਕਰਦਾ, ਲੇਕਿਨ ਫੇਸਬੁੱਕ ਤੇ ਵੀ ਇੱਕ ਪੋਸਟ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ Lawrence ਗਰੁੱਪ ਇਹ ਕਹਿ ਰਿਹਾ ਹੈ ਕਿ ਜੋ ਪੈਰੀ ਹੈਗਾ ਉਹ ਗੋਲਡੀ ਬਰਾੜ ਹੋਣਾ ਦੇ ਨਾਲ ਮਿਲ ਕੇ ਜੋ ਉਹਨਾਂ ਦੇ ਸਾਥੀ ਹੈਗੇ ਨੇ ਉਹਨਾਂ ਦਾ ਜਿਸ ਤਰੀਕੇ ਦੇ ਨਾਲ ਦੁਬਈ ਦੇ ਵਿੱਚ ਇੱਕ ਕਤਲ ਹੋਇਆ, ਤਾਂ ਉਸ ਤੋਂ ਬਾਅਦ ਲਗਾਤਾਰ ਹੁਣ ਗੋਲਡੀ ਬਰਾੜ ਤੇ Lawrence Bishnoi ਗੈਂਗ ਦੇ ਵਿੱਚ ਗੈਂਗਵਾਰ ਹੋ ਸਕਦੀ ਹੈਗੀ ਹੈ। ਦੂਜੇ ਪਾਸੇ ਜੋ ਪਾਕਿਸਤਾਨ ਦਾ ਇੱਕ ਅੱਤਵਾਦੀ ਹੈ ਸ਼ਹਿਜ਼ਾਦ ਭੱਟੀ, ਉਹ ਵੀ ਪਿਛਲੇ ਇੱਕ ਹਫ਼ਤੇ ਦੀਆਂ ਜੇਕਰ ਤੁਸੀਂ ਕਲਿੱਪਸ ਦੇਖੋਗੇ, ਉਹ ਵੀ ਲਗਾਤਾਰ ਧਮਕੀਆਂ ਦਿੰਦਾ ਨਜ਼ਰ ਆ ਰਿਹਾ ਹੈ Lawrence Bishnoi ਨੂੰ। ਯਾਨੀ ਕਿ Lawrence Bishnoi, ਗੋਲਡੀ ਬਰਾੜ ਤੇ ਸ਼ਹਿਜ਼ਾਦ ਭੱਟੀ ਇਹ ਆਪਸ ਦੇ ਵਿੱਚ ਵੀ ਉਲਝ ਗਏ ਹੈਗੇ ਨੇ ਤੇ ਇੱਕ ਦੂਸਰੇ ਨੂੰ ਮਾਰਨ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਜੋ ਗੋਲਡੀ ਬਰਾੜ ਦੀ ਆਡੀਓ ਵਾਇਰਲ ਹੋ ਰਹੀ ਹੈ ਉਸ ਦੀ ਅਦਾਰਾ ਦਾ ਅਨਮਿਊਟ ਪੁਸ਼ਟੀ ਨਹੀਂ ਕਰਦਾ, ਲੇਕਿਨ ਉਸ ਦੇ ਵਿੱਚ ਸਾਫ਼ ਤੌਰ ਤੇ Lawrence Bishnoi ਤੇ ਗੋਲਡੀ ਬਰਾੜ ਦੀ ਆਪਸੀ ਜਿਹੜੀ ਹੁਣ ਰੰਜਿਸ਼ ਹੈਗੀ ਆ ਉਹ ਸਾਫ਼ ਤੌਰ ਤੇ ਝਲਕਦੀ ਦਿਖਾਈ ਦੇ ਰਹੀ ਹੈਗੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਗੈਂਗਵਾਰ ਦਾ ਖਦਸ਼ਾ ਵੀ ਵੱਧ ਸਕਦਾ ਹੈਗਾ। ਲੇਕਿਨ ਚੰਡੀਗੜ੍ਹ ਦੇ ਜੋ ਐਸਐਸਪੀ ਨੇ ਕੰਵਰਦੀਪ ਕੌਰ, ਉਹ ਵੀ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਨ੍ਹਾਂ ਵੱਲੋਂ, ਜਿਹੜੇ ਬਦਮਾਸ਼ਾਂ ਵੱਲੋਂ ਪੈਰੀ ਦਾ ਕਤਲ ਕੀਤਾ ਗਿਆ, ਉਹਨਾਂ ਨੂੰ ਫੜਨ ਦੇ ਲਈ ਥਾਂ ਥਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਠੀਕ ਹੈ, ਸ਼ੁਕਰੀਆ ਵਰੁਣ ਜਾਣਕਾਰੀ ਦੇਣ ਦੇ ਲਈ। ਸੋ ਇਹ ਸਨ ਸਾਡੇ ਸਹਿਯੋਗੀ ਵਰੁਣ ਭੱਟ, ਜਿਨ੍ਹਾਂ ਨੇ ਤਮਾਮ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਹੈ। ਸੋ ਬੀਤੇ ਕੱਲ ਪੈਰੀ ਦਾ ਗੋਲੀਆਂ ਮਾਰ ਕੇ ਚੰਡੀਗੜ੍ਹ ਦੇ ਸੈਕਟਰ 26 ਵਿੱਚ ਕਤਲ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਹਾਲਾਂਕਿ ਵਰੁਣ ਹੋਰਾਂ ਨੇ ਦੱਸਿਆ ਹੈ ਕਿ ਕੁਝ ਆਡੀਓ ਵਾਇਰਲ ਹੋ ਰਹੀ ਹੈ ਜਿਹੜੀ ਜਾਂ ਹੋਰ ਤਮਾਮ ਗੱਲਾਂ ਨੇ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਹਨਾਂ ਪਹਿਲੂਆਂ ਤੋਂ ਵੀ ਪੁਲਿਸ ਹੁਣ ਪੜਤਾਲ ਕਰੇਗੀ। ਦੇਖਣਾ ਹੋਵੇਗਾ ਇਸ ਮਾਮਲੇ ਦੇ ਪਿੱਛੇ ਅਸਲ ਕਾਰਨ ਕੀ ਨੇ ਅਤੇ ਕਤਲ ਕਰਨ ਦੇ ਪਿੱਛੇ ਕਿਸ ਦਾ ਹੱਥ ਹੈ ਜਾਂ ਕਿਸ ਦੀ ਕੀ ਵਜ੍ਹਾ ਰਹੀ ਹੈ। ਇਹ ਪੂਰੀ ਜਾਣਕਾਰੀ ਪੁਲਿਸ ਹੀ ਦੇ ਸਕਦੀ ਹੈ। ਸੋ ਅਜਿਹੀਆਂ ਰਿਪੋਰਟਾਂ ਦੇਖਣ ਦੇ ਲਈ ਦੇਖਦੇ ਰਹੋ ਅਨਮਿਊਟ।